ਜਾ।
ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਤੋਕੜਾਂ ਗੱਭਣਾਂ ਝੋਟੀਆਂ ਤੇ ਇੱਕ ਸੱਜਰ ਸੂਈ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਮੈਂ ਨਾ ਆਪਾਂ ਜੱਗੇ ਵੀਰ ਵੀਰ ਭਰਾਵਾਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਅਜੇ ਤੱਕ ਫੋਨ ਚੁੱਕੇ ਨਹੀਂ ਗਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇੰਨਾ ਤੁਹਾਨੂੰ ਸਗੋਂ ਮੈਂ ਕੱਲ ਦਾ ਫੋਨ ਡਿਆ ਕਰਨ ਵੀ ਵੀਡੀਓ ਡਿਲੀਟ ਕਰ ਦਿਓ, ਫੋਨ ਆਉਣ ਹੀ ਬੜੇ ਡੈ ਝੋਟੀ ਦੋਂਦੀ ਦੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਜੱਗੇ ਵੀਰ ਜਦੋਂ ਤੁਸੀਂ ਵੀਡੀਓ ਪਾਈ ਦਸ ਮਿੰਟਾਂ 'ਚ ਮਾਲ ਸਾਰਾ ਵਿਕ ਗਿਆ ਸੀ ਆਪਣਾ।
ਅੱਛਾ ਅੱਛਾ, ਚਲੋ ਵਧੀਆ, ਮਾਲ ਸਾਫ ਹੀ ਨਾ, ਵੱਡੀਆਂ ਝੋਟੀਆਂ ਤੁਹਾਨੂੰ ਪਤਾ।
ਹਾਂ, ਦਸ ਮਿੰਟ 'ਚ। ਹਾਂ, ਉਸੇ ਵੀਡੀਓ ਤੇ ਆਪਾਂ ਤਿੰਨ ਮੱਝਾਂ ਰਾਤੀ ਵੀਹ ਵੀਹ ਕਿਲੋ ਵਾਲੀਆਂ ਫਰੀਦਕੋਟ ਘਲਾਈਆਂ, ਤੁਹਾਡੇ ਨਾਲ ਗੱਲ ਵੀ ਰਾਤੀ ਹੋਈ ਆਪਣੀ।
ਹਾਂਜੀ ਹਾਂਜੀ, ਤੇ ਚਲੋ ਨਹੀਂ ਵਿਕਿਆ ਚੰਗਾ ਵਾ।
ਹਾਂਜੀ ਹਾਂਜੀ। ਤੇ ਮਾਲ ਵੀਰ ਜੀ ਹੱਥ ਆਪਣੀ ਬੇਨਤੀ ਹੈ ਵੀਰਾਂ ਨੂੰ ਵੀ ਅੱਜ ਰਾਤ ਨੂੰ ਦੋ ਢਾਈ ਵਜੇ ਮਾਲ ਆਪਾਂ ਕੋਲ ਪੰਜ ਛੇ ਮੱਝਾਂ ਆਪਣੇ ਕੋਲ ਰਾਤ ਆ ਜਾਣੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂ, ਉਧਰ ਦੀਆਂ ਹਰਿਆਣੇ ਦੀਆਂ ਕੋਈ ਜੀਣ ਦੀਆਂ ਹੋਣਗੀਆਂ।
ਠੀਕ ਹੈ ਜੀ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਇੱਧਰੋਂ ਕਰੀਏ ਸ਼ੁਰੂਆਤ?
ਉਹ ਗਾਂ ਤੋਂ ਕਰ ਲਈਏ ਪਹਿਲਾਂ ਜੱਗੇ ਵੀਰ।
ਆ ਜਾਓ, ਆ ਜਾਓ। ਲਓ ਜੀ, ਪਹਿਲੇ ਨੰਬਰ ਤੇ ਤਾਜੀ ਸੂਈ ਬੈਠ ਦਿਖਾਉਂਦੇ ਆ। ਇਹ ਦੱਸਿਓ ਭਾਈ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਆ, ਪਰਸੋਂ ਰਾਤ ਦੀ ਜੱਗੇ ਵੀਰ ਸੂਈ ਆ, ਗਿੱਲਾ ਨਾੜੂ ਜੇ, ਵੱਛਾ ਮਗਰ ਜੇ ਇਹਦੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂ ਹਾਂਜੀ ਹਾਂਜੀ।
ਇਹ ਕਿੰਨਾ ਜੀ ਕੋ ਬੌਲਾ?
ਐ ਟਾਈਮ ਤੇਰਾਂ ਵਜੇ ਚੌਦਾਂ ਵਜੇ ਇੰਨਾ ਦੁੱਧ ਤਿਆਰ ਜੱਗੇ ਵੀਰ ਦੇ ਥੱਲੇ, ਕੋਈ ਦੁੱਧ ਮਿਲਣੇ ਕੋਈ ਬੋਲੀ ਮਿਲਣੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜੀ ਸੂਈ, ਥੱਲੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਬੌਲਾ ਤਿਆਰ ਆ ਤੇ ਸੂਆ ਸੂਈ ਆ ਦੂਜਾ।
ਹਾਂ, ਚੌਦਾਂ ਕਿਲੋ। ਹਾਂ,
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਜੱਗੇ ਵੀਰ ਜੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਈ ਕਿੰਨਾ ਕੱਢ ਜੂਗੀ ਦੁੱਧ?
ਦੁੱਧ ਜੱਗੇ ਵੀਰ ਘਰ ਵਾਲੇ ਆਂਦੇ ਵੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੇ ਮਿਲੀ ਆ, ਜਿੰਨਾ ਸਾਡੇ ਕੋਲ ਹਾਜ਼ਰ ਉਹਨਾਂ ਦੇ ਅਸੀਂ ਦੱਸਾਂਗੇ ਇੰਨਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਹੈਗੀ ਵੀ ਆ ਜੱਗੇ ਵੀ ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਬਹਿ ਜੇ।
ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਪਹਿਲਾਂ ਦੁੱਧ ਚ ਪਾਇਆ। ਅੱਛਾ ਜੀ, ਲਓ ਜੀ, ਸੀਲੀਆਂ ਸੂਲੀਆਂ ਵੀ ਬਹੁਤ ਆ ਗਈਆਂ ਵੈੜ ਦੇ ਵਿੱਚ।
ਹਾਂ,
ਬਿਲਕੁਲ ਇਹ ਨਵੀਂ ਵੈੜ, ਦੂਜਾ ਸੂਆ ਸੂਈ ਆ ਤੇ ਕੋਈ ਵੀਰ ਭਰਾ ਸਾਂਭਣ ਵਾਲਾ ਲੱਗ, ਚਲੋ ਦੁੱਧ ਚੰਗਾ ਭਰੀ ਜਾਣਾ। ਤੇ ਥਾਣਾ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਵਾ।
ਹੁਣ ਜੱਗੇ ਵੀ ਰੁੱਤ ਚੰਗੀ ਆ ਗਈ ਇਹਨਾਂ ਦੀ, ਰੁੱਤ ਮਹਾ ਚੰਗੀ ਆ ਗਈ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ, ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਆ।
ਹਾਂ, ਆ ਠੰਡੀ ਧੀਰੀ ਓਦਾਂ ਉਹਨਾਂ ਪਿੱਛੇ ਜੱਗੇ ਵੀਰ।
ਠੀਕ ਹੈ ਜੀ।
ਹਾਂ,
ਲਓ ਜੀ, ਫੇਰ ਚੈੱਕ ਕਰਾ ਦਿੰਦੇ ਆਪਾਂ। ਤੇ ਇਹ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਜੱਗੇ ਵੀ ਨਿੱਕਾ ਜਿਹਾ ਹੀ ਆ, ਕਿਉਂਕਿ ਰਾਤ ਨੂੰ ਆਪਣੀ ਆ ਜਾਣੀਆਂ ਉਧਰੋਂ ਮੱਝਾਂ ਦੇ, ਆਪਾਂ ਕੋਲ ਜਗ੍ਹਾ ਅੱਗੇ ਤੁਹਾਨੂੰ ਪਤਾ ਉਨੀ ਗਿਆ।
ਹਾਂਜੀ ਹਾਂਜੀ।
ਕੋਸ਼ਿਸ਼ ਕਰਨ ਦਾ ਵੀ ਜਗ੍ਹਾ ਗਾਂਹ ਪੈਲੀ ਪਿੱਛੇ ਆਪਣੀ ਗਾਂਹ ਲੰਮੀ ਬਣਾ ਦੇ ਖੁਰਲੀ ਮੋ।
ਅੱਛਾ ਜੀ, ਸ਼ੈੱਡ ਵੱਡਾ ਬਣਾਉਂਦਾ।
ਹਾਂ, ਸ਼ੈੱਡ ਵੱਡਾ ਕਰ ਦੇਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਖੁਰਲੀਆਂ ਬਣਾਵਾਂਗੇ ਨਾ ਵੱਡੀਆਂ, ਡੰਗਰ ਜਿੱਥੋਂ ਮਤਲਬ ਜੱਗੇ ਵੀਰ ਵੀਹ ਬਾਈ ਡੰਗਰ ਬੱਝੇ ਰਹਿਣ।
ਅੱਛਾ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਇਹ ਜੱਗੇ ਵੀ ਜੇ ਤੇ ਆਪਾਂ ਖਲੋ ਕੇ ਦਿਹਾੜੀ ਵੇਚ ਗਏ ਫਿਰ ਤੇ ਹੈਗੀ ਚਾਲੀ ਬਤਾਲੀ ਹਜ਼ਾਰ ਦੀ, ਹੁਣ ਆਪਾਂ ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ। ਅੱਛਾ ਜੀ, ਪੈਂਤੀ ਦੀ?
ਹਾਂ, ਨਹੀਂ ਮੁੱਲ ਜੱਗੇ ਨਿਗਾਹ ਜਿਹਾ ਕੀਤਾ ਏ ਕਰਦਾ ਜੇ ਕਰਾਓ ਜਿਹਨੇ ਕਰਾਉਣੀ।
ਕਰ ਦਈਏ ਮਾਨਤਾਨ, ਕਰ ਦਈਏ ਹੋਰ ਜਾਇਜ਼ ਜੀ। ਦੱਸ ਦੋ ਹਾਂ ਨਾ ਜਿੰਨੀ ਫਿਰ ਛੱਡ।
ਪੂਰੇ ਤੀਹ ਹਜ਼ਾਰ ਦੀ ਜੱਗੇ ਵੀਰ ਹੋਊਗੀ।
ਠੀਕ ਆ। ਲਓ ਜੀ, ਤੀਹ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ।
ਹਾਂ, ਦੇਣ ਦਾ ਨਹੀਂ ਕੋਈ, ਜਿੱਦਾਂ ਮਰਜ਼ੀ ਕੋਈ ਦੋ ਟਾਈਮ ਚੋ ਕੇ ਲੈ ਜਾ ਮੇਰੇ ਘਰੋਂ।
ਅੱਛਾ ਜੀ, ਠੀਕ ਹੈ,
ਹਾਂ, ਛੋੜ ਤਾਂ ਜੱਗੇ ਵੀਰ ਹੋਣੀ ਆ, ਤੀਹ ਹਜ਼ਾਰ ਦੀ ਹੋ ਜਾਊਗੀ।
ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਿਗਾਹ ਜਿਹਾ ਭਾਅ ਪਾਤਾ ਵੀਰ ਨੇ, ਫ੍ਰੀ ਵਾਲਾ ਹਿਸਾਬ ਨਾਲ ਵਾ, ਬਿਲਕੁਲ ਤਾਜ਼ੀ ਸੂਈ ਹੈ।
ਹਾਂ ਹਾਂ, ਫ੍ਰੀ ਵਾਲਾ ਜੀ।
ਤੇ ਦੂਜੇ ਨੰਬਰ ਤੇ ਬਾਈ ਨੀਲੀ ਰਾਵੀ ਆ ਗਈ।
ਇਹ ਲੀਲੀ ਰਾਵੀ ਜੱਗੇ ਵੀਰ ਹੈਗੀ ਆ।
ਇਹ ਕਿਵੇਂ ਜੇ?
ਇਹ ਤੋਕੜ ਦੋਵਾਂ ਮਹੀਨਿਆਂ ਦੀ ਗੱਭਣ ਜੇ, ਦਸ ਕਿਲੋ ਦੁੱਧ ਜੇ, ਦੂਜਾ ਸੂਆ ਸੂਣਾ ਜੇ ਇਹਨੇ।
ਅੱਛਾ ਜੀ, ਠੀਕ ਆ ਜੀ। ਲਓ ਜੀ, ਦੋ ਮਹੀਨੇ ਦੀ ਚੈੱਕ ਪਾਸ ਤੇ ਦਸ ਲੀਟਰ ਜਿਹੜਾ ਦੁੱਧ ਤਿਆਰ ਹੈ।
ਹਾਂ, ਪਿਓਰ ਲੀਲੀ ਜੇ। ਆਹ ਵੇਖੋ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮਣਕੀ ਅੱਖ।
ਹਾਂਜੀ, ਲਓ ਜੱਗੇ ਵੀਰ ਜੀ।
ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ ਖੋਲ ਕੇ ਵਿਖਾਈਏ। ਇਹ ਜਵਾਕ ਆ ਇਹਦਾ।
ਨਹੀਂ, ਉਹ ਪਰਲੀ ਵੱਡੀ ਮੱਝ ਦਾ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਦੂਜਾ ਸੂਆ ਸੂਣਾ ਨੇ ਭਾਈ ਹਨਾ?
ਹਾਂ ਯਾਰ, ਕੀ ਦੂਸਰਾ ਸੂਣਾ ਜੱਗੇ ਵੀਰ।
ਲਓ ਜੀ, ਦੂਜਾ ਸੂਆ ਸੂਣਾ ਜੇ ਤੇ ਦੋ ਮਹੀਨੇ ਦੀ ਪੂਰੀ ਚੈੱਕ ਪਾਸ ਹੋ ਗਈ ਜੇ।
ਹਾਂ,
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰਦੇ, ਸਿੰਗ ਸੁੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗਾ ਵਾ। ਇਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਨੀਲੀ ਰਾਵੀ ਦੀਆਂ। ਬਈ ਸੱਜਣ ਨੇ ਫਿਰ ਕਿੰਨਾ ਕੁ ਭਰਿਆ?
ਸੱਜਣ ਨੇ ਜੱਗੇ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ ਜੇ। ਇੱਧਰ ਦੀ ਸਾਡੇ ਬਾਰਡਰ ਦੇ ਏਰੀਏ ਦੀ ਹੈ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਸੱਜਣ ਨੇ ਭਰਿਆ ਵਾ।
ਹਾਂ, ਇਹ ਇੱਧਰ ਦੀ ਮੱਝ ਬਾਰਡਰ ਏਰੀਏ ਦੀ ਹੈ। ਜਿਹੜਾ ਜੱਗੇ ਵੀਰ ਡੰਗਰ ਇੱਧਰ ਦਾ ਹੋਊ, ਆਪਾਂ ਇੱਧਰ ਦਾ ਹੀ ਦੱਸਾਂਗੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ,
ਕੋਈ ਵੀਰ ਭਰਾਵਾਂ ਨੂੰ ਪਤਾ ਲੱਗ ਜਾਂਦਾ ਉੱਧਰ ਦਾ ਇੱਧਰ ਦੇ ਡੰਗਰ ਦਾ ਬੜਾ ਫਰਕ ਆ।
ਬੜਾ ਜ਼ਿਆਦਾ ਫਰਕ ਹੈ ਜੀ, ਬੜਾ ਜ਼ਿਆਦਾ।
ਹਾਂ,
ਤੇ ਬਾਕੀ ਜਿਹੜੀਆਂ ਚੱਡੇ ਦੀਆਂ ਸਫਾਈਆਂ ਸਫੂਈਆਂ ਇਹਦੇ ਵੀ ਬਹੁਤ ਆ ਗਈਆਂ ਵਾ।
ਬੜੀਆਂ ਬੜੀਆਂ ਝੋਟੀ ਬੜੀ ਚੰਗੀ ਬੜੀ ਆ।
ਤੇ ਥਣ ਥੁਣ ਵੀ ਐਨ ਚੰਗਾ ਲੱਗਾ, ਨੋਕ ਵਾਲਾ ਥਣ।
ਹਾਂ, ਇੱਧਰੋਂ ਵੀ ਦਿਖਾ ਦਿਓ ਜੱਗੇ ਵੀਰ ਜੀ। ਹਾਂ
ਲਓ ਜੀ, ਅਗਲੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਚੰਗੇ,
ਹਾਂ, ਚਿਹਰਾ ਵੇਖੋ ਕਿੱਡਾ ਸੋਹਣਾ ਮਹਾਰਾਜ ਨੇ ਬਣਾਇਆ ਤੇ।
ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਹਾਂ
ਤੇ ਇਹਦਾ ਮੁੱਲ ਬਾਈ ਹਰਾ?
ਜੱਗੇ ਵੀਰ, ਉਹਨਾਂ ਨੇ ਤੇ ਮੰਨ ਲਓ ਵੀ ਮੰਗਿਆ ਸੀ ਸਾਡੇ ਕੋਲ ਡੇਢ ਦੋ ਲੱਖ ਰੁਪਈਆ, ਤੇ ਹੁਣ ਆਪਾਂ ਲੱਖ ਹੀ ਦੇ ਦਈਏ।
ਅੱਛਾ ਜੀ, ਲੱਖ ਦੀ ਨਹੀਂ ਜਾਇਜ਼ ਕਰੀਏ।
ਜੇ ਪਤਾ ਕੀ ਹੈ, ਮੱਝਾਂ ਦੇ ਮੁੱਲ ਬੜੇ ਜੱਗੇ ਵੀਰ ਹੋ ਗਏ ਆ।
ਹਾਂਜੀ,
ਹੁਣ ਤੁਸੀਂ ਦੱਸ ਦਿਓ
ਨਹੀਂ ਜਾਂਦੀ ਹੈ ਖੁੱਲੀਆਂ ਛੋਟਾਂ।
ਤਾਂ ਪੂਰੇ ਅੱਸੀ ਹਜ਼ਾਰ ਦੀ ਹੋਊ ਜੱਗੇ ਵੀਰ, ਅੱਸੀ ਦੀ।
ਅੱਸੀ ਦੀ ਪੰਜ ਛੱਡ ਦਈਏ ਮੈਂ ਦੇਣਾ।
ਉਹਨੇ ਜੈ ਚੰਗੀ ਝੋਟੀ ਅੱਸੀ ਦੀ ਦੇ ਕੇ ਹੈਂ।
ਨਹੀਂ, ਚੰਗੀ ਸੋਹਣੀ ਝੋਟੀ ਸਾਂਭਣ ਵਾਲੀ, ਬਾਕੀ ਕੋਈ ਭਰਾ ਸਾਂਭ ਕਰ ਲੂ।
ਹਾਂ, ਕੋਈ ਸਾਂਭ ਲਏਗਾ ਵਾਧੇ ਵਾਨੇ ਆ। ਹੁਣ ਇਦਾਂ ਦੀ ਮੱਝ ਕੋਈ ਤਿਆਰ ਕਰਕੇ ਮੰਨ ਲਾ ਗਾਂਹ ਵੇਚੂਗਾ ਨਾ, ਇਹ ਤੁਹਾਨੂੰ ਪਤਾ ਡੇਢ ਦੋ ਲੱਖ ਰੁਪਏ ਦੀ ਹੈਗੀ ਝੋਟੀ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਹੈਗੀ ਹੈਗੀ ਆ, ਹੈਗੀ, ਸਹੀ ਗੱਲ ਆ।
ਹੈਂ, ਆਪਾਂ ਜੱਗੇ ਵੀ ਤੁਸੀਂ ਪਝੱਤਰ ਦੀ ਕਹੇ, ਪਝੱਤਰ ਦੀ ਦੇ ਦਾਂਗੇ।
ਹੈਗੀ ਗੁੰਜਾਇਸ਼ ਕੋਈ
ਨਹੀਂ ਗੁੰਜਾਇਸ਼ ਹੋਰ ਨਾ ਕਰੀਏ, ਰਹਿਣ ਦੀਏ।
ਨਹੀਂ ਕਰ ਦੋ ਜੇ ਤੇ।
ਚਲੋ ਪੂਰੇ ਪੰਜ ਦੀ, ਸੱਤਰ ਦੀ ਦੇਵਾਂਗੇ ਜੱਗੇ ਵੀਰ।
ਠੀਕ ਹੈ।
ਹਾਂ ਨਾ, ਹਾਂ, ਸ਼ੋਰ ਛਾਪਾ ਹੀ ਜੱਗੇ ਵੀਰ ਹੋਊ ਇਹਨਾਂ ਚੋਂ, ਕੋਈ ਮੁੱਲ ਨਿੱਕੇ ਨਿੱਕੇ ਪਾਏ ਆਪਾਂ।
ਲਓ ਜੀ, ਸੱਤਰ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਤੇ ਸ਼ੋਰ ਛਾਪਾ ਹੀ ਹੋਣਾ ਵਾ। ਬਾਕੀ ਇਹ ਵੀ ਕੋਈ ਵੀਰ ਭਰਾ ਕਮੇਟੀ ਸਮਝ ਕੇ ਲੈ ਜੇ ਤੇ ਕਮੇਟੀ ਬਿਲਕੁਲ ਡਬਲ ਰੁਪਈਏ ਕਰ ਜੂਗੀ।
ਹਾਂ ਹਾਂ, ਕਮੇਟੀ ਸਮਝ ਕੇ ਲੈ ਜੇ। ਪੂਰੀ ਵੱਡੀ ਝੋਟੀ ਆ, ਛੋਟੀ ਨਾ ਕੋਈ ਗਣੇ ਆ, ਪੂਰੀ ਵੱਡੀ ਝੋਟੀ ਆ।
ਨਹੀਂ, ਬਿਲਕੁਲ ਬਿਲਕੁਲ ਜੀ। ਲਓ, ਪੇਟ ਬੜਾ ਵੀ ਬਹੁਤ ਹੀ ਚੰਗਾ ਆ ਗਿਆ।
ਤੁਹਾਨੂੰ ਪਤਾ ਆਪਾਂ ਲੈਣਾ ਡੰਗਰ ਕੱਦ ਕਾਠ ਵਾਲਾ, ਦੁੱਧ ਵਾਲਾ।
ਹਾਂਜੀ ਹਾਂਜੀ।
ਹਾਂ
ਲਓ ਜੀ, ਕੋਈ ਸ਼ੱਕ ਨਹੀਂ, ਕੱਦ ਕਾਠ ਬਹੁਤ ਹੀ ਤਕੜਾ ਆ ਗਿਆ ਵਾ।
ਹਾਂ,
ਤੇ ਆਜੋ ਬਈ ਤੀਜੇ ਨੰਬਰ ਤੇ।
ਇਹ ਦੱਸਿਓ ਭਾਜੀ, ਕਿੰਨਾ ਚਿਰ ਹੋ ਗਿਆ ਗੱਭਣ ਨੂੰ?
ਇਹਨੂੰ ਸਾਢੇ ਛੇ ਮਹੀਨੇ ਦੇ ਗੱਭਣ ਜੇ, ਆ ਮਗਰ ਕੱਟੀ ਜੇ।
ਠੀਕ ਹੈ। ਲਓ ਜੀ, ਪਿੱਛੇ ਫੀਮੇਲ ਕਾਫ ਵੀ ਹੈਗਾ ਜੇ।
ਆਪਾਂ ਜੱਗੇ ਵੀਰ ਆਪਣੇ ਘਰੋਂ ਵੇਚੀ ਸੀ ਮੱਝ, ਵੀਹ ਕਿਲੋ ਦੁੱਧ ਕਰਕੇ ਆਪਾਂ ਵੇਚੀ।
ਅੱਛਾ ਜੀ।
ਉਦੋਂ ਆਪਾਂ ਵੇਚੀ ਦੋ ਲੱਖ ਦੇ ਕੋਲ ਦੇ ਵੇਚੀ ਸੀ, ਤੇ ਹੁਣ ਇਹਦੇ ਥੱਲੇ ਆ ਟਾਈਮ ਦੁੱਧ ਹੋਊਗਾ ਸੱਤ ਕਿਲੋ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਸਾਢੇ ਛੇ ਮਹੀਨੇ ਦੇ ਗੱਭਣ ਜੇ, ਕੱਟੀ ਦੋਵੇਂ ਟਾਈਮ ਕੱਟੀ ਤੇ ਮਿਲਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਸਾਢੇ ਛੇ ਮਹੀਨੇ ਦੀ ਚੈੱਕ ਪਾਸ।
ਇਹ ਉਧਰ ਦੀ ਮੱਝ ਹੈ ਜੱਗੇ ਵੀਰ, ਉਧਰੋਂ ਮੱਝਾਂ ਲੈਂਦੀਆਂ ਸੀ ਆਪਾਂ, ਇੱਧਰ ਦੀ ਮੱਝ ਨਹੀਂ ਹੈ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਪੇੜ ਪੂੜਾ ਵੇਖੋ ਕਿੱਡੀ ਵੱਡੀ ਮੱਝ।
ਲਓ ਜੀ, ਵੀਹ ਲੀਟਰ ਵਾਲੀ ਆ ਤੇ ਇਹ ਵੀ ਤੋਕੜ ਗੱਬਣ।
ਹਾਂ, ਵੀਹ ਲੀਟਰ ਦੀ ਗਰੰਟੀ ਹੋਣੀ ਦੇਣੀ ਆਪਾਂ, ਵੀਹ ਲੀਟਰ ਚਵਾ ਕੇ ਆਪਾਂ ਦਿੱਤਾ ਹੈ।
ਅੱਛਾ ਅੱਛਾ।
ਹਾਂ, ਦੋ ਲੱਖ ਦੇ ਕੋਲ ਉੱਤੇ ਦੇ ਵਿੱਚ ਹੀ ਕਿਹਾ।
ਠੀਕ ਹੈ, ਠੀਕ ਹੈ ਜੀ। ਇਹ ਹੁਣ ਸੂਆ ਕਿੰਨਵਾਂ ਸੂਗੀ?
ਐਰ ਕਿ ਤੀਸਰਾ ਸੂਆ ਸੂਣਾ ਨੇ ਜੱਗੇ ਵੀਰ, ਥੋੜਾ ਡਰਦੀ ਆ।
ਠੀਕ ਹੈ। ਲਓ ਜੀ, ਸੂਆ ਸੂਗੀ ਤੀਸਰਾ।
ਹਾਂ,
ਬਾਕੀ ਦੁੱਧ ਦਾ ਡਰਾਮੀ ਆ ਤੇ ਵੀਹ ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ ਵਾ ਤੇ ਇਸ ਟਾਈਮ।
ਇਹ ਨਾ ਉਹਨਾਂ ਕੱਢੀ ਕੁੱਢੀ ਨਹੀਂ ਅੰਦਰੋਂ, ਤਾਂ ਕਰਕੇ ਥੋੜਾ ਜਿਹਾ ਡਰਦੀ ਆ।
ਅੱਛਾ ਜੀ।
ध्यान से, ध्यान से रे बाबा, ध्यान से।
ਠੀਕ ਹੈ, ਠੀਕ ਹੈ, ਧਿਆਨ ਨਾਲ, ਕੋਈ ਗੱਲ ਨਹੀਂ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਨੋਕ ਵਾਲਾ ਲੱਗਾ ਵਾ ਤੇ ਪਿੱਛੇ ਫੀਮੇਲ ਕਾਫ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਤੇ ਛੇ ਤੋਂ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ।
ਆ ਜੋ ਕੱਟੀ ਇਹਦੀ ਜੱਗੇ ਵੀਰ। ਹਾਂ, ਤਿਆਰ ਤਿਆਰ ਜੱਗੇ ਵੀਰ,
ਤੇ ਬਾਕੀ ਵੀਰ ਭਰਾ ਸਾਰੇ ਸਿਆਣੇ ਆ ਵੀ ਜਿਹੜਾ ਸਾਢੇ ਛੇ ਮਹੀਨੇ ਥੱਲੇ ਹੀ ਇੰਨਾ ਦੁੱਧ ਆ ਤੇ ਸੱਜਰ ਦਾ ਰਿਕਾਰਡ ਆਪਣੇ ਅੰਦਾਜ਼ੇ ਨਾਲ ਤੁਸੀਂ ਲਾ ਸਕਦੇ ਜੇ।
ਸੱਜਣ ਨਹੀਂ। ਇੱਕ ਉਹ ਕਹਿੰਦੇ ਗੱਲਾਂ, ਉਹ ਕੋਈ ਵੀਰ ਭਰਾ ਵੀਡੀਓ ਆਖੂਗਾ ਨਾ, ਉਹਦੀ ਵੀਡੀਓ ਹੀ ਪਾ ਦਾਂਗੇ।
ਹਾਂਜੀ।
ਜਦੋਂ ਮੰਨ ਲਾ ਵੀ ਸੂਸ ਆ ਕੇ ਆਪਾਂ ਵੇਚੀ, ਵੀਹ ਕਿਲੋ ਦੁੱਧ ਬਣਾ ਕੇ ਦਿੱਤਾ ਆਪਾਂ ਕੋਲ, ਵੀਡੀਓ ਵੀ ਸਭ ਕੁਝ ਪਈਆਂ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ, ਪਿਓਰ ਮੋਹਰਾ ਨਸਲ ਦੀ, ਜੈਡ ਬਲੈਕ, ਪੂਛ ਤੱਕ ਵਾਲ ਕਾਲੇ ਆ।
ਪੂਰਾ ਵੱਡਾ ਵੱਡਾ ਤੇ। ਹਾਂ, ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਜੱਗੇ ਵੀ ਇਹਦਾ ਜੋ ਮਰਜ਼ੀ, ਹੁਣ ਮੰਨ ਲਾ ਵੀ ਮਹੀਨੇ ਦੇ ਢਾਈ ਰਹਿ ਗਏ ਗਿਣਤੀ ਨਾਲ, ਢਾਈ ਲਾ ਲੇ ਕੋਈ ਤਿੰਨ ਲਾ ਲੇ, ਤੇ ਇਹਦਾ ਸੋ ਮੰਨ ਲਾ ਵੀ ਸਾਂਭ ਕੇ ਕੋਈ ਦੇ ਦੇ, ਦੋ ਲੱਖ ਦੀ ਜੇ ਵੀ ਆਪਾਂ ਰੱਖਾਂਗੇ।
ਹਾਂਜੀ ਹਾਂਜੀ। ਅੱਛਾ ਜੀ।
ਕੋਈ ਵੀਡੀਓ ਆਪਾਂ ਨੂੰ ਦਿਖਾ, ਦੋ ਲੱਖ ਦੀ ਫਿਰ ਵੀ ਰੱਖੂੰਗਾ ਮੱਝ।
ਅੱਛਾ ਜੀ।
ਹੁਣ ਆਪਾਂ ਜੱਗੇ ਵੀ ਪੂਰੇ ਲੱਖ ਦੀ ਦੇ ਦਈਏ।
ਠੀਕ ਹੈ, ਠੀਕ ਹੈ ਜੀ। ਲੱਖ ਦੀ ਕਰ ਦਈਏ ਮਾਨਤਾਨ?
ਹਾਂ, ਮਾਂ ਤਾਂ ਕਰਾ ਲਓ ਜਿੰਨਾ ਕਰਾਉਣਾ,
ਇਹ ਚੋਂ ਵੀ ਪੰਜ ਛੱਡ ਦਈਏ ਫਿਰ।
ਪੰਜ ਨਾ ਛੱਡੀਏ ਜੱਗੇ ਵੀਰ।
ਹਾਂਜੀ।
ਇਹ ਹਾਂ ਨਾ ਜਿਹੜੀ ਦੇਣੀ ਨਾ ਪੂਰੇ ਪਚਾਸੀ ਹਜ਼ਾਰ ਦੀ ਹੋਊਗੀ, ਪਚਾਸੀ ਹਜ਼ਾਰ ਦੀ।
ਹੂੰ। ਪਚਾਸੀ ਦੀ। ਠੀਕ ਹੈ ਜੀ।
ਤੇ ਕੋਈ ਮੰਨ ਲਾ ਵੀ ਤਿਆਰ ਕਰਕੇ ਮੱਝ ਵੀਡੀਓ ਦਿਖਾ ਕੇ ਦੋ ਲੱਖ ਦੀ ਮੱਝ ਰੱਖਾਂਗੇ ਆਪਾਂ ਸਿੱਧੀ।
ਹਾਂਜੀ। ਲਓ ਜੀ, ਵੀਡੀਓ ਸਾਂਭ ਕੇ ਰੱਖ ਲਿਓ ਵੀਰ ਭਰਾ, ਤੇ ਦੋ ਲੱਖ ਰੁਪਈਆ ਮੁੱਲ ਬਾਈ ਨੇ ਹੁਣੇ ਲਾਤਾ ਵਾ, ਕੋਈ ਸਾਂਭ ਕਰਕੇ ਵੀਰ ਨੂੰ ਦੇ ਦੇ।
ਹਾਂ ਹਾਂ, ਦੋ ਲੱਖ ਦੀ। ਹਾਂ, ਸਾਂਭ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂ, ਆਹ ਮਗਰ ਕੱਟੀ ਜੇ, ਦੋਵੇਂ ਮ- ਕੱਟੀ ਵੀ ਮਗਰੇ ਜਾਊ, ਦੋਵੇਂ ਟਾਈਮ ਕੱਟੀ ਤੇ ਮਿਲਦੀ ਜੱਗੇ ਵੀਰ।
ਤੇ ਇਸ ਟਾਈਮ ਠੀਕ ਹੈ। ਲਓ ਜੀ, ਪਚਾਸੀ ਹਜ਼ਾਰ ਦੇ ਵਿੱਚ ਤਿੰਨ ਪਸ਼ੂ ਮਿਲ ਜਾਣੇ ਆ ਤੁਹਾਨੂੰ।
ਹਾਂ, ਤਿੰਨ ਪਸ਼ੂ। ਮੇਰਾ ਸੀਮਨ ਵੀ ਚੰਗਾ ਭਰਾਇਆ ਜੇ, ਸੀਮਨ ਵੀ ਉਹਨਾਂ ਨੇ ਆਖਿਆ ਵੀ ਚੰਗਾ ਭਰਾਇਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਬਿਲਕੁਲ ਹੀ ਜਿਹੜੇ ਹਿਸਾਬ ਨਾਲ ਝੋਟੀਆਂ ਦੇ ਮਿਲਕ ਰਿਕਾਰਡ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਪਾਤੇ ਆ, ਤੇ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਿਓ ਮਾਨ ਤਾਨ ਵੀਰਾਂ ਭਰਾ।
ਜੈ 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 ਜੈ। ਥੋੜਾ ਬਹੁਤਾ ਜੱਗੇ ਵੀਰ, ਉਹ ਭਲਾ ਕੀ ਗੱਲ ਆ, ਹੁਣ ਜਿਹੜੀ ਮੱਝ ਲੈਣੀ ਵੀ ਬਾਹਰੋਂ ਕਿਹੜੀ ਆ, ਮੰਨ ਲਾ ਹੁਣ ਜਿੰਨੇ ਵੀਰ ਨੇ ਪਚਾਸੀ ਹਜ਼ਾਰ ਲਾਇਆ ਨਾ, ਉਹਨੂੰ ਸੌਖਾ ਏ।
ਹਾਂਜੀ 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 ਹਾਂਜੀ।
ਹੁਣ ਏਡੀ ਮੱਝ ਕੋਈ ਉਦਾਂ ਦੋ ਦੀ ਲਊਗਾ, ਹੁਣ ਦੁੱਧ ਵੀ ਦਿੰਦੀ ਆ, ਮਗਰ ਕੱਟੀ ਆ।
ਬਿਲਕੁਲ ਸਹੀ ਗੱਲ ਹੈ ਜੀ। ਤੇ ਮਹੀਨੇ ਦੇ ਸਾਰੇ ਰਹਿ ਗਏ ਢਾਈ।
ਹਾਂ, ਆਹ ਢਾਈ ਤਿੰਨ ਮਹੀਨੇ ਰਹਿ ਗਏ।
ਇਹ ਵੀ ਕਮੇਟੀ ਆ, ਕਮੇਟੀ ਹਿਸਾਬ ਨਾਲ ਇਹ ਵੀ ਬਿਲਕੁਲ ਸਹੀ ਹੈ।
ਹਾਂ, ਕਮੇਟੀ ਕਮੇਟੀ ਜੱਗੇ ਵੀ ਦੋ ਲੱਖ ਰੁਪਈਏ ਤੇ ਮੈਂ ਮੈਂ ਕਹਿਤਾ ਵੀ ਦੋ ਲੱਖ ਰੱਖੂੰਗਾ। ਹੁਣ ਜਗ੍ਹਾ ਆਪਾਂ ਕੋਲ ਜੱਗੇ ਵੀ ਰੋਣੀ ਆ ਤੇ ਨਹੀਂ ਤਾਂ ਜਗ੍ਹਾ ਸੜਕ ਹੋਵੇ ਨਾ ਮਸਾਂ ਹੁਣ ਗਾਂ ਇਸੇ ਕਰਕੇ ਵਧਾਉਣ ਲੱਗੇ ਵੀ ਜਿਹੜੀਆਂ ਮੱਝਾਂ ਹੀ ਘਰ ਸਾਹਮਣੇ ਆਇਆ।
ਅੱਛਾ ਜੀ। ਹਾਂਜੀ ਹਾਂਜੀ,
ਹੁਣ ਢਾਈ ਮਹੀਨੇ ਕਿਤੇ ਕਿੰਨੇ ਕੁ ਹੁੰਦੇ ਆ, ਤੇ ਇਹ ਮੰਨ ਲਾ ਦੋ ਲੱਖ ਨਾਲ ਰਲ ਜਾਣਾ।
ਬਿਲਕੁਲ ਬਿਲਕੁਲ ਸਹੀ ਹੈ। ਹਾਂਜੀ, ਆਹ ਸਾਂਭ ਕਰਕੇ ਤੇ ਚਲੋ ਰੁਪਈਏ ਚਾਰ ਨਾਲ ਜੋੜਦੀ ਆ।
ਰ- ਜੋੜਦੀ ਜੋੜਦੀ ਹੁਣ ਆਹ ਕਿੱਡੀ ਚੰਗੀ ਝੋਟੀ ਆ, ਉਹ ਸਾਂਭ ਦੀ ਗੱਲ ਆ ਨਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਵਪਾਰੀ ਕੋ ਤੁਹਾਨੂੰ ਪਤਾ ਨਹੀਂ ਸਾਂਭ ਹੁੰਦੀ ਉਹੋ ਜੀ, ਬਾਹਰ ਅੰਦਰ ਵੀ ਜਾਣਾ ਹੁੰਦਾ।
ਨਹੀਂ ਸਾਂਭ ਹੁੰਦੀ, ਨਹੀਂ ਜੱਗੇ ਵੀ ਸਾਂਭ ਹੁੰਦੀ, ਆਹ ਗੱਲ ਆ।
ਠੀਕ ਹੈ, ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਵਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਨੂੰ ਕਰ ਲਓ।